ਅਸੀਂ Garg Typhiod Clinic, Tarksheel ਚੌਂਕ, ਬਰਨਾਲਾ ਤੋਂ ਬੋਲਦੇ ਹਾਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਤੁਹਾਡੇ ਨਾਲ ਗੱਲ ਕਰਦੇ ਹਾਂ, ਜਿਵੇਂ ਕਿ ਕਈਆਂ ਨੂੰ, ਪੇਸ਼ੈਂਟਾਂ ਨੂੰ ਮੋਟਾਪਾ ਆਉਂਦਾ ਗਾ, ਮੋਟਾਪਾ ਘਟਣ ਦਾ ਨਾਂ ਨਹੀਂ ਲੈ ਰਿਹਾ ਗਾ, ਜ਼ਿਆਦਾ ਮੋਟਾਪਾ ਹੋ ਰਿਹਾ ਗਾ। ਕਈ ਖਾ ਵੀ ਰਹੇ ਆ ਕੁਛ ਨਾ ਕੁਛ ਜ਼ਿਆਦਾ ਡਾਈਟ, ਕਈ ਨਹੀਂ ਵੀ ਖਾਂਦੇ ਹੈਗੇ, ਤਾਂ ਵੀ ਮੋਟਾਪਾ ਜ਼ਿਆਦਾ ਹੁੰਦਾ। ਉਹਨਾਂ ਵਾਸਤੇ ਕੀ ਆਪਾਂ ਘਰੇਲੂ ਨੁਕਤੇ ਦੱਸਦੇ ਹਾਂ, ਜਿਵੇਂ ਕਿ ਸਵੇਰੇ ਖਾਲੀ ਪੇਟ ਉੱਠਦੇ ਹੋਗੇ, ਮਤਲਬ ਕਿ ਖਾਲੀ ਪੇਟ ਆਪਾਂ ਗਰਮ ਪਾਣੀ ਪੀਣਾ ਗਾ, ਤਾਂ ਜੇ ਦਰਦਾਂ ਵਗੈਰਾ ਬਾਡੀ ਦੇ ਵਿੱਚ ਨਹੀਂ ਹੈਗੀ ਤਾਂ ਵਿੱਚ ਨਿੰਬੂ ਨਿਚੋੜ ਕੇ ਪੀਣਾ ਗਾ। ਤਾਂ ਇੱਕ ਕੀ ਹੁੰਦਾ, ਰਾਤ ਨੂੰ ਜਮੈਣ ਇੱਕ ਅੱਧਾ ਕੁ ਚਮਚਾ ਪਾਣੀ ਦੇ ਵਿੱਚ ਭਿਉਂ ਦੇਣਾ, ਸਵੇਰੇ ਮਤਲਬ ਕਿ ਕੱਢ ਕੇ ਉਹਦੇ ਵਿੱਚ ਹੀ ਆਪਾਂ ਪਾਉਣਾ ਗਾ ਸੌਂਫ ਅਤੇ ਜੀਰਾ, ਅੱਧਾ ਅੱਧਾ ਚਮਚ ਉਹ ਪੀਣਾ ਪਾਉਣਾ ਗਾ, ਥੋੜ੍ਹੀ ਜਿਹੀ ਦਾਲਚੀਨੀ ਪਾਉਣੀ ਆ, ਥੋੜ੍ਹਾ ਜਿਹਾ ਅਦਰਕ ਦਾ ਟੁਕੜਾ ਪਾਉਣਾ, ਉਹਨਾਂ ਨੂੰ ਚੰਗੀ ਤਰ੍ਹਾਂ ਉਬਾਲ ਲੈਣਾ ਗਾ। ਉਹੀ ਪਾਣੀ ਨੂੰ ਮਤਲਬ ਕਿ ਦੋ ਵਾਰ ਵੀ ਪੀ ਸਕਦੇ ਹਾਂ, ਸੁਬਾਹ ਸ਼ਾਮ। ਤਾਂ ਐਕਸਰਸਾਈਜ਼ ਕਰਨੀ ਆ, ਜ਼ਿਆਦਾ ਤੋਂ ਜ਼ਿਆਦਾ ਯੋਗਾ ਕਰਨਾ ਗਾ, ਫਰਾਈਡ ਚੀਜ਼ਾਂ ਘੱਟ ਖਾਣੀਆਂ ਨੇਗੀਆਂ, ਬਾਹਰਲੀਆਂ ਚੀਜ਼ਾਂ ਨਹੀਂ ਖਾਣੀਆਂ ਹੈਗੀਆਂ। ਇਹਨਾਂ ਗੱਲਾਂ ਵੱਲ ਬਹੁਤ ਧਿਆਨ ਰੱਖਣ ਦੀ ਲੋੜ ਹੈਗੀ। ਜੇ ਫਿਰ ਵੀ ਤੁਹਾਨੂੰ ਲੱਗਦਾ ਵੀ ਸਾਡਾ ਮੋਟਾਪਾ ਘੱਟ ਨਹੀਂ ਰਿਹਾ, ਤਾਂ ਤੁਸੀਂ ਸਾਡੇ ਕੋਲ ਇੱਕ ਵਾਰ ਜ਼ਰੂਰ ਮਿਲੋ ਜਾਂ ਫੋਨ 'ਤੇ ਗੱਲ ਕਰੋ। ਤਾਂ ਸਾਡੇ ਕੋਲ ਦੇਸੀ ਦਵਾਈ ਬਿਲਕੁਲ ਵਧੀਆ ਹੈਗੀ ਆ, ਜਿਹਦਾ ਰਿਜ਼ਲਟ ਵੀ ਬਹੁਤ ਵਧੀਆ ਮਿਲੂਗਾ, ਅਤੇ ਇੱਕ ਵਾਰ ਜ਼ਰੂਰ ਤੁਸੀਂ ਆ ਕੇ ਮਿਲੋ ਜੀ। ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗਦੀ ਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ।